ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਚੁੱਕਾ ਹੈ ਤੇ ਉੱਥੇ ਹੀ ਅੱਜ ਹਸਪਤਾਲ ਦੇ ਵਿੱਚ ਪਤਾ ਲੈਣ ਦੇ ਲਈ ਹਰਪਾਲ ਚੀਮਾ ਤੇ ਉੱਥੇ ਹੀ ਅਮਨ ਅਰੋੜਾ ਪਹੁੰਚੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਸਪਤਾਲ ਦੇ ਵਿੱਚੋਂ 2-3 ਦਿਨ ਹਜੇ ਛੁੱਟੀ ਨਹੀਂ ਮਿਲੇਗੀ, ਆਰਾਮ ਕਰਨ ਦੀ ਸਲਾਹ ਦਿੱਤੀ ਗਈ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਲਦ ਠੀਕ ਹੋ ਜਾਣਗੇ ਤੇ ਉੱਥੇ ਹੀ ਹਜੇ ਕਾਫੀ ਸੁਧਾਰ ਹੈ ਜਿਹੜੀ ਕਿ ਉਹਨਾਂ ਦੀ ਸਿਹਤ ਦੇ ਵਿੱਚ ਆ ਚੁੱਕਾ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ, ਬਿਮਾਰ ਹੋ ਗਏ ਸੀ। ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ 'ਚ ਲੈ ਕੇ ਜਾਣਾ ਗਾ, ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ। ਸੋ ਅੱਜ ਅਸੀਂ, ਮੈਂ ਤੇ ਮੇਰੇ ਕੈਬਨਿਟ ਦੇ ਕੁਲੀਗ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ 2 ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਉਹ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜ੍ਹਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ, ਬਿਮਾਰ ਹੋ ਗਏ ਸੀ। ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ 'ਚ ਲੈ ਕੇ ਜਾਣਾ ਗਾ, ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ। ਸੋ ਅੱਜ ਅਸੀਂ, ਮੈਂ ਤੇ ਮੇਰੇ ਕੈਬਨਿਟ ਦੇ ਕੁਲੀਗ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ 2 ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਉਹ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜ੍ਹਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ, ਬਿਮਾਰ ਹੋ ਗਏ ਸੀ। ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ 'ਚ ਲੈ ਕੇ ਜਾਣਾ ਗਾ, ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ। ਸੋ ਅੱਜ ਅਸੀਂ, ਮੈਂ ਤੇ ਮੇਰੇ ਕੈਬਨਿਟ ਦੇ ਕੁਲੀਗ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ 2 ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ, ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਉਹ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ, ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ।